ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਭਾਰਤੀ ਸਾਹਿਤ ਅਕਾਦਮੀ ਦੇ ਅਵਾਰਡਾਂ ਬਾਰੇ, ਜੋ ਪੰਜਾਬੀ ਭਾਸ਼ਾ ਦੇ ਸਾਹਿਤ ਵਿੱਚ ਹੁਣ ਤੱਕ ਜੋ ਸਾਹਿਤਕਾਰਾਂ ਨੂੰ ਮਿਲ ਚੁੱਕੇ ਨੇ। ਪੰਜਾਬੀ ਭਾਸ਼ਾ ਦੇ ਵਿੱਚ ਜੋ ਪਹਿਲਾ ਅਵਾਰਡ ਸੀ, ਉਹ ਮਿਲਿਆ ਸੀ 1955 ਦੇ ਵਿੱਚ ਮੇਰੇ ਸਾਈਆਂ ਜੀਓ, ਭਾਈ ਵੀਰ ਸਿੰਘ ਦੀਆਂ ਰਚਨਾ ਸੀ ਜੋ ਮੇਰੇ ਸਾਈਆਂ ਜੀਓ ਕਵਿਤਾ ਸੀ ਜੋ ਉਸ ਨੂੰ। ਉਸ ਤੋਂ ਬਾਅਦ 1956 ਦੇ ਵਿੱਚ ਇਹ ਅਵਾਰਡ ਮਿਲਿਆ ਸੀ ਅੰਮ੍ਰਿਤਾ ਪ੍ਰੀਤਮ ਨੂੰ ਸੁਨੇਹੜੇ ਉਹਨਾਂ ਦੇ ਕਾਵਿ ਸੰਗ੍ਰਹਿ ਦੇ ਲਈ। 1959 ਦੇ ਵਿੱਚ ਮੋਹਨ ਸਿੰਘ ਨੂੰ ਵੱਡਾ ਵੇਲਾ ਜੋ ਕਵਿਤਾ ਸੰਗ੍ਰਹਿ ਹੈ ਉਸ ਦੇ ਉੱਪਰ। ਇਹ ਵੀ ਯਾਦ ਰੱਖਣਾ ਕਿ ਸਿਰਫ ਇਹ ਕਾਵਿ ਦੇ ਵਿੱਚ ਹੀ ਨਹੀਂ ਮਿਲਿਆ, ਕਾਵਿ ਦਾ ਮਤਲਬ ਇੱਥੇ ਕਵਿਤਾ ਰੂਪ ਹੈ, ਸਿਰਫ ਕਵਿਤਾਵਾਂ ਦੇ ਉੱਪਰ ਨਹੀਂ ਮਿਲੇ, ਬਲਕਿ ਇਹ ਨਾਵਲ, ਨਾਟਕ, ਸਵੈ ਜੀਵਨੀ, ਠੀਕ ਹੈ, ਜਾਂ ਆਲੋਚਨਾ ਜਿਹੜੀਆਂ ਪੁਸਤਕਾਂ ਨੇ ਉਹਨਾਂ ਨੂੰ ਵੀ ਜਿਹੜੇ ਅਵਾਰਡ ਆ ਉਹ ਮਿਲ ਚੁੱਕੇ ਨੇ। ਇਹ ਵੀ ਯਾਦ ਰੱਖਣਾ ਕਿ 1960 ਦੇ ਵਿੱਚ, ਠੀਕ ਹੈ, ਕੋਈ ਵੀ ਅਵਾਰਡ ਆ ਜਿਹੜਾ ਉਹ ਨਹੀਂ ਦਿੱਤਾ ਗਿਆ ਸੀ 1960 ਦੇ ਵਿੱਚ। ਤਾਂ ਇਹ ਯਾਦ ਰੱਖਣਾ ਕਿ 1960 ਦੇ ਵਿੱਚ ਕੋਈ ਵੀ ਅਵਾਰਡ ਨਹੀਂ ਮਿਲਿਆ ਕਿਸੇ ਨੂੰ। 1961 ਦੇ ਵਿੱਚ ਨਾਨਕ ਸਿੰਘ ਨੂੰ ਇੱਕ ਮਿਆਨ ਦੋ ਤਲਵਾਰਾਂ ਜੋ ਉਹਨਾਂ ਦਾ ਨਾਵਲ ਸੀ। 1962 ਦੇ ਵਿੱਚ ਬਲਵੰਤ ਗਾਰਗੀ ਜੀ ਨੂੰ ਰੰਗਮੰਚ, ਜੋ ਭਾਰਤੀ ਰੰਗਮੰਚ ਦਾ ਇਤਿਹਾਸ ਤੇ ਵਿਕਾਸ ਸੀ। ਪ੍ਰਭਜੋਤ ਕੌਰ ਨੂੰ 1964 ਦੇ ਵਿੱਚ ਪੱਬੀ ਕਵਿਤਾ ਜੋ ਸੰਗ੍ਰਹਿ ਸੀ ਉਹਦੇ ਉੱਪਰ। ਇਸ ਤੋਂ ਬਾਅਦ 1963 ਦੇ ਵਿੱਚ ਵੀ ਜਿਹੜਾ ਉਹ ਕੋਈ ਅਵਾਰਡ ਹੈ ਜਿਹੜਾ ਉਹ ਨਹੀਂ ਦਿੱਤਾ ਗਿਆ। ਇਹ ਯਾਦ ਰੱਖਣਾ, ਪਹਿਲਾਂ 60 ਆ ਗਿਆ, ਫਿਰ 63 ਦੇ ਵਿੱਚ ਵੀ। 1965 ਦੇ ਵਿੱਚ ਕਰਤਾਰ ਸਿੰਘ ਦੁੱਗਲ ਨੂੰ ਮਿਲਿਆ ਸੀ ਨਿੱਕੀਆਂ ਕਹਾਣੀਆਂ ਦੇ ਸੰਗ੍ਰਹਿ ਦੇ ਲਈ ਇੱਕ ਛਿੱਟ ਚਾਨਣ ਦੀ। ਸ਼ਿਵ ਕੁਮਾਰ ਬਟਾਲਵੀ ਜੀ ਨੂੰ 1967 ਦੇ ਵਿੱਚ ਲੂਣਾ ਮਹਾਕਾਵਿ ਦੇ ਉੱਪਰ ਜੋ ਇੱਕ ਕਾਵਿ ਨਾਟਕ ਸੀਗਾ ਉਹਦੇ ਲਈ। 1966 ਦੇ ਵਿੱਚ ਵੀ ਜਿਹੜਾ ਕੋਈ ਵੀ ਅਵਾਰਡ ਹੈ ਜਿਹੜਾ ਇਹਨਾਂ ਸਾਲਾਂ ਦੇ ਵਿੱਚ ਨਹੀਂ ਦਿੱਤਾ ਗਿਆ। ਉਸ ਤੋਂ ਅੱਗੇ ਸੀ ਕੁਲਵੰਤ ਸਿੰਘ ਵਿਰਕ ਜੀ ਨੂੰ ਨਵੇਂ ਲੋਕ ਨਿੱਕੀਆਂ ਕਹਾਣੀਆਂ ਦੇ ਉੱਪਰ। ਕੁਲਵੰਤ ਸਿੰਘ ਵਿਰਕ ਨੂੰ ਨਿੱਕੀਆਂ ਕਹਾਣੀਆਂ ਦਾ ਵੱਡਾ ਬਾਦਸ਼ਾਹ ਬੋਲਿਆ ਜਾਂਦਾ, ਕਿਉਂਕਿ ਇਹਨਾਂ ਨੇ ਬਹੁਤ ਸੋਹਣੀਆਂ ਜਿਹੜੀਆਂ ਛੋਟੀਆਂ-ਛੋਟੀਆਂ ਕਹਾਣੀਆਂ ਨੇ ਉਹ ਲਿਖੀਆਂ ਨੇ। 1969 ਦੇ ਵਿੱਚ ਹਰਭਜਨ ਸਿੰਘ ਨੂੰ ਨਾ ਧੁੱਪੇ ਨਾ ਛਾਵੇਂ ਕਵਿਤਾ ਸੰਗ੍ਰਹਿ ਦੇ ਲਈ। 1970 ਦੇ ਵਿੱਚ ਫਿਰ ਜਿਹੜਾ ਇਹ ਅਵਾਰਡ ਹੈ ਉਹ ਕਿਸੇ ਨੂੰ ਨਹੀਂ ਮਿਲਿਆ ਪੰਜਾਬੀ ਸਾਹਿਤ ਦੇ ਵਿੱਚ। ਇਹ ਯਾਦ ਰੱਖਣਾ ਕਿ ਇਹਨਾਂ ਸਾਲਾਂ ਦੇ ਵਿੱਚ ਅਵਾਰਡ ਨਹੀਂ ਦਿੱਤੇ ਗਏ। 1971 ਦੇ ਵਿੱਚ ਦਲੀਪ ਕੌਰ ਟਿਵਾਣਾ ਦੇ ਨਾਵਲ ਦੇ ਉੱਪਰ ਮਿਲਿਆ ਸੀ। 1972 ਦੇ ਵਿੱਚ ਸੰਤ ਸਿੰਘ ਸੇਖੋਂ ਨੂੰ ਮਿੱਤਰ ਪਿਆਰਾ ਨਾਟਕ ਦੇ ਉੱਪਰ, ਹਰਚਰਨ ਸਿੰਘ ਨੂੰ ਅੱਜ ਕੱਲ੍ਹ ਤੇ ਭਲਕ ਨਾਟਕ ਦੇ ਉੱਪਰ, ਸੋਹਣ ਸਿੰਘ ਸ਼ੀਤਲ ਜੀ ਨੂੰ ਯੁੱਗ ਬਦਲ ਗਿਆ।
ਇਹ ਨਾਵਲ ਨੇ ਜੋ ਜਾਂ ਇਹ ਭਾਰਤੀ ਸਾਹਿਤ ਅਕਾਦਮੀ ਜਿਹੜੇ ਅਵਾਰਡ ਨੇ, ਇਹ ਸਿਰਫ ਸਾਨੂੰ ਇਹ ਨਹੀਂ ਹੈ ਕਿ ਅਸੀਂ ਜੇ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਹਾਂ ਤਾਂ ਹੀ ਇਹ ਸਾਡੇ ਲਈ ਜ਼ਰੂਰੀ ਨੇ ਜਾਣਨੇ, ਬਲਕਿ UGC net ਦੇ ਲਈ ਵੀ ਇਹ ਸਾਡੇ ਲਈ ਬਹੁਤ ਜ਼ਿਆਦਾ ਜਿਹੜਾ ਜਾਂ ਅਸੀਂ ਹੁਣ ਤਾਂ ਖਾਸ ਕਰਕੇ ਪੰਜਾਬ ਦੇ ਵਿੱਚ ਪਹਿਲਾ ਜਿਹੜਾ ਪੰਜਾਬੀ ਦਾ ਪੇਪਰ ਉਹ ਕੰਪਲਸਰੀ ਕੀਤਾ ਗਿਆ ਕਿਸੇ ਵੀ ਐਗਜ਼ਾਮ ਦੇ ਲਈ, ਤਾਂ ਉਹਨਾਂ ਦੇ ਵਿੱਚ ਵੀ ਜਿਹੜੇ ਇੱਦਾਂ ਦੇ ਇਹਦੇ ਵਿੱਚੋਂ ਜਿਹੜੇ ਸਵਾਲ ਆ ਉਹ ਪੁੱਛੇ ਜਾਂਦੇ ਆ। ਤਾਂ ਇਸ ਕਰਕੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਾਲ ਦੇ ਵਿੱਚ ਕਿਸ ਸਾਹਿਤਕਾਰ ਨੂੰ ਉਹਨਾਂ ਦੀ ਕਿਸ ਰਚਨਾ ਦੇ ਉੱਪਰ ਜਿਹੜਾ ਇਹ ਭਾਰਤੀ ਸਾਹਿਤ ਅਕਾਦਮੀ ਅਵਾਰਡ ਆ ਜਿਹੜਾ ਉਹ ਮਿਲ ਚੁੱਕਿਆ। ਉਸ ਤੋਂ ਅੱਗੇ ਗੁਰਦਿਆਲ ਸਿੰਘ ਨੂੰ ਅੱਧ ਚਾਨਣੀ ਰਾਤ ਦੇ ਉੱਪਰ। ਇਹ ਯਾਦ ਰੱਖਣਾ ਕਿ ਗੁਰਦਿਆਲ ਸਿੰਘ ਨੇ ਜਿਹੜੇ ਉਹ ਮਲਵਈ ਆਂਚਲਿਕਤਾ ਵਾਲੇ ਨਾਵਲਕਾਰ ਹੋਏ ਨੇ। ਨਰਿੰਦਰਪਾਲ ਸਿੰਘ ਨੂੰ 1976 ਦੇ ਵਿੱਚ ਬਾ ਮੁਲਾਹਿਜ਼ਾ ਹੁਸ਼ਿਆਰ ਨਾਵਲ ਦੇ ਲਈ, ਸੋਹਣ ਸਿੰਘ ਮੇਸ਼ਾ ਨੂੰ 1977 ਦੇ ਵਿੱਚ ਕੱਚ ਦੇ ਵਸਤਰ ਕਵਿਤਾ ਸੰਗ੍ਰਹਿ, 1978 ਦੇ ਵਿੱਚ ਗੁਰਮੁਖ ਸਿੰਘ ਮੁਸਾਫਰ ਨੂੰ ਉਰਵਾਰ ਪਾਰ ਨਿੱਕੀਆਂ ਕਹਾਣੀਆਂ ਦੇ ਲਈ, ਜਸਵੰਤ ਸਿੰਘ ਨੇਕੀ ਨੂੰ ਕਰੁਣਾ ਦੀ ਛੋਹ ਤੋਂ ਮਗਰੋਂ ਜੋ ਇਹਨਾਂ ਦੀ ਇੱਕ ਕਵਿਤਾ ਹੈ, ਕਵਿਤਾ ਸੰਗ੍ਰਹਿ ਹੈ, ਉਹਦੇ ਉੱਪਰ ਜਿਹੜਾ ਅਵਾਰਡ ਹੈ ਉਹ ਮਿਲ ਚੁੱਕਿਆ। 1980 ਦੇ ਵਿੱਚ ਸੁਖਪਾਲ ਵੀਰ ਸਿੰਘ ਹਸਰਤ ਨੂੰ ਸੂਰਜ ਤੇ ਕਹਿਕਸ਼ਾਂ ਕਵਿਤਾ ਦੇ ਲਈ, ਵਿਸ਼ਵਨਾਥ ਤਿਵਾੜੀ ਜੀ ਨੂੰ ਗੈਰੇਜ ਤੋਂ ਫੁੱਟਪਾਥ ਤੱਕ ਕਵਿਤਾ ਦੇ ਲਈ 1981 ਦੇ ਵਿੱਚ, 1982 ਦੇ ਵਿੱਚ ਗੁਲਜ਼ਾਰ ਸਿੰਘ ਸੰਧੂ ਨੂੰ ਅਮਰ ਕਥਾ ਨਿੱਕੀਆਂ ਕਹਾਣੀਆਂ ਦੇ ਲਈ। ਗੁਲਜ਼ਾਰ ਸਿੰਘ ਸੰਧੂ ਦੀ ਜਿਹੜੀ ਅਮਰ ਕਥਾ ਕਹਾਣੀ ਬਹੁਤ ਜ਼ਿਆਦਾ ਸੋਹਣੀ ਕਹਾਣੀ ਹੈ। ਜੇ ਕਿਤੋਂ ਵੀ ਤੁਹਾਨੂੰ ਇਹ ਪੜ੍ਹਨ ਨੂੰ ਮਿਲੇ ਤਾਂ ਇਹਨੂੰ ਜ਼ਰੂਰ ਪੜ੍ਹਿਓ। ਹੋ ਸਕੇ ਤਾਂ ਮੈਂ ਆਪਣੇ ਇਸੇ ਚੈਨਲ ਦੇ ਉੱਪਰ ਇਹਦੀ ਵੀਡੀਓ ਬਣਾ ਕੇ ਵੀ ਪਾ ਦੇਂਗੀ। ਬਹੁਤ ਸੋਹਣੀ ਕਹਾਣੀ ਹੈ, ਪੜ੍ਹਨ ਯੋਗ ਹੈ। 1983 ਦੇ ਵਿੱਚ ਪ੍ਰੀਤਮ ਸਿੰਘ ਸ਼ਬੀਰ ਨੂੰ ਅਨਿਕ ਵਿਸਥਾਰ ਕਵਿਤਾ ਦੇ ਲਈ, 1984 ਦੇ ਵਿੱਚ ਕਪੂਰ ਸਿੰਘ ਘੁੰਮਣ ਨੂੰ ਪਾਗਲ ਲੋਕ ਜੋ ਨਾਟਕ ਸੀ ਉਹਨਾਂ ਦੇ ਉਹਦੇ ਲਈ ਅਵਾਰਡ ਦਿੱਤਾ ਗਿਆ ਸੀ। 1985 ਦੇ ਵਿੱਚ ਅਜੀਤ ਕੌਰ ਨੂੰ ਖਾਨਾ ਬਦੋਸ਼ ਦੇ ਲਈ, ਸਰਦਾਰ ਸੁਜਾਨ ਸਿੰਘ ਨੂੰ 1986 ਦੇ ਵਿੱਚ ਸ਼ਹਿਰ ਤੇ ਗਰਾਂ ਨਿੱਕੀਆਂ ਕਹਾਣੀਆਂ ਦੇ ਲਈ, 1987 ਦੇ ਵਿੱਚ ਰਾਮ ਸਰੂਪ ਅਣਖੀ ਨੂੰ ਕੋਠੇ ਖੜਕ ਸਿੰਘ ਨਾਵਲ ਦੇ ਲਈ। ਰਾਮ ਸਰੂਪ ਅਣਖੀ ਨੇ ਜਿਹੜੇ ਉਹ ਵੀ ਮਲਵਈ ਆਂਚਲਿਕਤਾ ਵਾਲੇ ਜਿਹੜੇ ਨਾਵਲਕਾਰ ਹੋਏ ਨੇ। ਸੁਹਿੰਦਰ ਸਿੰਘ ਵਣਜਾਰਾ ਬੇਦੀ ਨੂੰ 1988 ਦੇ ਵਿੱਚ ਗਲੀਏ ਚਿੱਕੜ ਦੂਰ ਕਰ ਸਵੈ ਜੀਵਨੀ ਦੇ ਲਈ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜੋ ਵਣਜਾਰਾ ਬੇਦੀ ਜੀ ਨੇ ਉਹਨਾਂ ਦਾ ਲੋਕਧਾਰਾ ਦੇ ਉੱਪਰ ਕਾਫੀ ਵੱਡਾ ਕੰਮ ਹੈ। 1989 ਦੇ ਵਿੱਚ ਤਾਰਾ ਸਿੰਘ ਕਾਮਿਲ ਨੂੰ ਕਹਿਕਸ਼ਾਂ ਕਵਿਤਾ ਦੇ ਲਈ, 1990 ਦੇ ਵਿੱਚ ਮਨਜੀਤ ਟਿਵਾਣਾ ਨੂੰ ਉਨੀਂਦਾ ਵਰਤਮਾਨ ਕਾਵਿ ਸੰਗ੍ਰਹਿ ਦੇ ਲਈ। ਅੱਗੇ 1991 ਦੇ ਵਿੱਚ ਹਰਿੰਦਰ ਸਿੰਘ ਮਹਿਬੂਬ ਨੂੰ ਚੰਨਾਂ ਦੀ ਰਾਤ ਇਹਨਾਂ ਦਾ ਕਾਵਿ ਸੰਗ੍ਰਹਿ ਹੈ। ਪ੍ਰੇਮ ਪ੍ਰਕਾਸ਼ ਜੀ ਨੂੰ 1992 ਦੇ ਵਿੱਚ ਕੁਝ ਅਣਕਿਹਾ ਵੀ ਨਿੱਕੀਆਂ ਕਹਾਣੀਆਂ। ਜਿਸ ਤਰ੍ਹਾਂ ਪ੍ਰੇਮ ਪ੍ਰਕਾਸ਼ ਜੀ ਦੀ ਜਿਹੜੀ ਭਾਸ਼ਾ ਦੇ ਨਾਲ ਰਿਲੇਟਡ ਹੈ, ਸਿਧਾਂਤਕ ਭਾਸ਼ਾ ਵਿਗਿਆਨ ਜਿਹੜੀ ਬੁੱਕ ਹੈ ਉਹ ਬਹੁਤ ਵਧੀਆ ਪੜ੍ਹਨ ਵਾਲੀ ਹੈ UGC net level ਤੋਂ ਅਤੇ ਮਾਸਟਰ ਕੇਡਰ ਤੋਂ। 1993 ਦੇ ਵਿੱਚ ਸੁਰਜੀਤ ਪਾਤਰ ਜੀ ਨੂੰ ਹਨੇਰੇ ਵਿੱਚ ਸੁਲਗਦੀ ਵਰਨਮਾਲਾ, 1994 ਦੇ ਵਿੱਚ ਮਹਿੰਦਰ ਸਿੰਘ ਸਰਨਾ ਨੂੰ ਨਵੇਂ ਯੁੱਗ ਦੇ ਵਾਰਸ ਨਿੱਕੀਆਂ ਕਹਾਣੀਆਂ ਦੇ ਲਈ, 1995 ਦੇ ਵਿੱਚ ਜਗਤਾਰ ਨੂੰ ਜੁਗਨੂ ਦੀਵਾ ਤੇ ਦਰਿਆ ਦੇ ਲਈ, 1996 ਦੇ ਵਿੱਚ ਸੰਤੋਖ ਸਿੰਘ ਧੀਰ ਨੂੰ ਪੱਖੀ ਨਿੱਕੀਆਂ ਕਹਾਣੀਆਂ ਦੇ ਲਈ, 1997 ਦੇ ਵਿੱਚ ਜਸਵੰਤ ਸਿੰਘ ਕਮਲ ਨੂੰ ਤੁਸ਼ਾਲੀ ਦੀ ਹੰਸੋ ਨਾਵਲ ਦੇ ਲਈ, 1998 ਦੇ ਵਿੱਚ ਮੋਹਨ ਭੰਡਾਰੀ ਜੀ ਨੂੰ ਮੂਨ ਦੀ ਅੱਖ ਨਿੱਕੀਆਂ ਕਹਾਣੀਆਂ ਦੇ ਲਈ, 1999 ਦੇ ਵਿੱਚ ਨਿਰੰਜਨ ਤਸਨੀਮ ਜੀ ਨੂੰ ਗਵਾਚੇ ਅਰਥ ਨਾਵਲ ਦੇ ਲਈ ਜਿਹੜਾ ਅਵਾਰਡ ਉਹ ਦਿੱਤਾ ਗਿਆ ਸੀ। 2000 ਦੇ ਵਿੱਚ ਵਰਿਆਮ ਸਿੰਘ ਸੰਧੂ ਨੂੰ ਚੌਥੀ ਕੂਟ ਜਿਹੜੀਆਂ ਕਹਾਣੀ ਸੰਗ੍ਰਹਿ ਸੀ ਉਹਦੇ ਲਈ ਦਿੱਤਾ ਗਿਆ ਸੀ। ਚੌਥੀ ਕੂਟ ਜਿਹੜਾ ਕਹਾਣੀ ਸੰਗ੍ਰਹਿ ਉਹ ਵੀ ਬਹੁਤ ਸੋਹਣਾ ਹੈ, ਜਿਹਦੇ ਵਿੱਚ ਪੰਜਾਬ ਦੇ ਹਾਲਾਤਾਂ ਨੂੰ ਕਹਾਣੀਆਂ ਦੇ ਜ਼ਰੀਏ ਪੇਸ਼ ਕੀਤਾ ਗਿਆ ਕਿ ਕਿਸ ਸਮੇਂ ਉਹ ਉਸ ਸਮੇਂ ਦੇ ਹਾਲਾਤ ਸੀਗੇ, ਕਿਵੇਂ ਲੋਕਾਂ ਦਾ ਉਦੋਂ ਗੁਜ਼ਾਰਾ ਹੁੰਦਾ ਸੀ, ਕਿਵੇਂ ਲੋਕ ਉਹ ਰਹਿੰਦੇ ਸੀ, ਉਸ ਸਮੇਂ ਦੇ ਵਿੱਚੋਂ ਨਿਕਲੇ ਸੀ। ਠੀਕ ਹੈ, ਅਤੇ ਇਹ ਵੀ ਬਹੁਤ ਸੋਹਣੀ ਕਿਤਾਬ ਪੜ੍ਹਨ ਯੋਗ ਹੈ। ਐਮਏ ਦੇ ਵਿੱਚ ਇਹ ਮਤਲਬ ਕਿ ਸਿਲੇਬਸ ਦੇ ਵਿੱਚ ਬੁੱਕ ਲੱਗੀ ਹੋਈ ਹੈ। 2001 ਦੇ ਵਿੱਚ ਦੇਵ ਨੂੰ ਸ਼ਬਦਾਂਤ ਕਵਿਤਾ ਦੇ ਲਈ, 2002 ਦੇ ਵਿੱਚ ਹਰਭਜਨ ਸਿੰਘ ਹਲਵਾਰਵੀ ਨੂੰ ਪੁਲਾਂ ਤੋਂ ਪਾਰ ਕਵਿਤਾਵਾਂ ਦੇ ਲਈ, ਚਰਨਦਾਸ ਸਿੱਧੂ ਨੂੰ 2003 ਦੇ ਵਿੱਚ ਭਗਤ ਸਿੰਘ ਸ਼ਹੀਦ ਨਾਟਕ ਤਿੱਕੜੀ ਇਸ ਦੇ ਲਈ। ਚਰਨਦਾਸ ਸਿੱਧੂ ਨੇ ਜਿਹੜੇ ਉਹ ਦੁਆਬੀ ਆਂਚਲਿਕਤਾ ਵਾਲੇ ਨਾਟਕਕਾਰ ਹੋਏ ਨੇ। 2004 ਦੇ ਵਿੱਚ ਸਤਿੰਦਰ ਸਿੰਘ ਨੂਰ ਨੂੰ ਕਵਿਤਾ ਦੀ ਭੂਮਿਕਾ ਆਲੋਚਨਾ ਦੇ ਲਈ, 2005 ਦੇ ਵਿੱਚ ਗੁਰਬਚਨ ਸਿੰਘ ਭੁੱਲਰ ਨੂੰ ਅਗਨੀ ਕਲਸ ਨਿੱਕੀਆਂ ਕਹਾਣੀਆਂ ਦੇ ਲਈ, ਅਜਮੇਰ ਸਿੰਘ ਔਲਖ ਨੂੰ ਇਸ਼ਕਬਾਜ਼ ਨਮਾਜ਼ ਦਾ ਹੱਜ ਨਹੀਂ ਨਾਟਕ ਦੇ ਲਈ। ਜੋ ਅਜਮੇਰ ਸਿੰਘ ਔਲਖ ਹੋਏ ਨੇ ਉਹ ਵੀ ਕਾਫੀ ਵੱਡੇ ਨਾਟਕਕਾਰ ਹੋਏ ਨੇ, ਜਿਨ੍ਹਾਂ ਨੇ ਨਾਟਕ ਨੂੰ ਸਿਰਫ ਲਿਖਿਆ ਹੀ ਨਹੀਂ ਬਲਕਿ ਉਹਨਾਂ ਨੂੰ ਖੇਡਿਆ ਵੀ ਹੈ ਅਤੇ ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਜਿਹੜਾ ਪਿੰਡਾਂ ਤੱਕ ਜਿਹੜਾ ਉਹਨਾਂ ਨੂੰ ਆਪਣੇ ਨਾਟਕਾਂ ਦੇ ਜ਼ਰੀਏ ਜਿਹੜੇ ਲੋਕਾਂ ਤੱਕ ਉਹਨਾਂ ਨੇ ਪਹੁੰਚਾਇਆ ਸੀ। ਉਸ ਤੋਂ ਅੱਗੇ ਜਸਵੰਤ ਧੀਰ ਜੀ ਨੂੰ 2007 ਦੇ ਵਿੱਚ ਕਮੰਡਲ ਕਵਿਤਾ ਦੇ ਲਈ, 2008 ਦੇ ਵਿੱਚ ਮਿੱਤਰ ਸੈਨ ਮੀਤ ਨੂੰ ਸੁਧਾਰ ਕਰ ਨਾਵਲ ਦੇ ਲਈ, 2009 ਦੇ ਵਿੱਚ ਆਤਮਜੀਤ ਨੂੰ ਤੱਤੀ ਤਵੀ ਦਾ ਸੱਚ ਨਾਟਕ ਦੇ ਲਈ, 2010 ਦੇ ਵਿੱਚ ਵਨੀਤਾ ਨੂੰ ਕਾਲ ਪਹਿਰ ਘੜੀਆਂ ਕਵਿਤਾ ਸੰਗ੍ਰਹਿ ਦੇ ਉੱਪਰ, 2011 ਦੇ ਵਿੱਚ ਬਲਦੇਵ ਸਿੰਘ ਸੜਕਨਾਮਾ ਢਾਵਾਂ ਦਿੱਲੀ ਦੇ ਕੀਂਗਰੇ ਜਿਹੜਾ ਨਾਵਲ ਸੀ ਉਹਦੇ ਲਈ। ਬਲਦੇਵ ਸਿੰਘ ਸੜਕਨਾਮਾ ਜਿਹੜੇ ਇਤਿਹਾਸਕ ਨਾਵਲ ਨੇ ਜਿਹੜੇ ਉਹਦੇ ਬਹੁਤ ਸੋਹਣੇ ਨੇ, ਜਿਨ੍ਹਾਂ ਦੇ ਵਿੱਚ ਇਤਿਹਾਸ ਨੂੰ ਨਾਵਲ ਦੇ ਜ਼ਰੀਏ ਜਿਹੜਾ ਪੇਸ਼ ਕੀਤਾ ਗਿਆ, ਬਹੁਤ ਸੋਹਣੇ ਪੜ੍ਹਨਯੋਗ ਨੇ। 2012 ਦੇ ਵਿੱਚ ਦਰਸ਼ਨ ਬੁੱਟਰ ਨੂੰ ਮਹਾਕੰਬਣੀ ਕਵਿਤਾ ਦੇ ਲਈ, 2013 ਦੇ ਵਿੱਚ ਡਾਕਟਰ ਮਨਮੋਹਨ ਨੂੰ ਨਿਰਵਾਣ ਨਾਵਲ ਦੇ ਲਈ, 2014 ਦੇ ਵਿੱਚ ਜਸਵਿੰਦਰ ਨੂੰ ਅਗਰਬੱਤੀ ਗਜ਼ਲ ਸੰਗ੍ਰਹਿ ਦੇ ਲਈ, ਡਾਕਟਰ ਜਸਵਿੰਦਰ ਸਿੰਘ ਨੂੰ 2015 ਦੇ ਵਿੱਚ ਮਾਤ ਲੋਕ ਨਾਵਲ ਦੇ ਲਈ, 2016 ਦੇ ਵਿੱਚ ਸਵਰਾਜ ਵੀਰ ਨੂੰ ਮੱਸਿਆ ਦੀ ਰਾਤ ਨਾਟਕ ਦੇ ਲਈ, 2017 ਦੇ ਵਿੱਚ ਨਛੱਤਰ ਸਿੰਘ ਸਲੋ ਡਾਊਨ ਨਾਵਲ ਦੇ ਲਈ। ਹੁਣ ਇਹ ਕੀ ਨੇ ਸਾਡੇ ਕੋਲ ਅੱਗੇ ਇਹ ਮਤਲਬ ਕਿ ਜਿਹੜੇ ਇਹ ਸਾਰੇ ਨੇ ਸਾਡੇ ਕੋਲ, ਜਿਸ ਤਰ੍ਹਾਂ ਆਪਾਂ ਬਲਦੇਵ ਸਿੰਘ ਸੜਕਨਾਮਾ ਤੋਂ ਇਹਨਾਂ ਤੋਂ ਲੈ ਲਈਏ, ਜਸਵੰਤ ਦੀਦ ਹੋ ਗਏ, ਮਿੱਤਰ ਸੈਨ ਮੀਤ, ਆਤਮਜੀਤ, ਇਹ ਸਾਰੇ ਸਾਡੇ ਕੋਲ ਸਮਕਾਲੀ ਦੇ ਵਿੱਚ ਵੀ ਆ ਰਹੇ ਨੇ। ਕਿਉਂਕਿ ਜੇ ਤੁਹਾਡੇ ਚੋਂ ਕਿਸੇ ਨੇ ਇਸ 2024 ਦੇ ਵਿੱਚ ਜੇ ਜੂਨ ਵਾਲਾ ਪੇਪਰ ਕਿਸੇ ਨੇ ਦਿੱਤਾ ਤਾਂ ਉਹਦੇ ਵਿੱਚ ਦੇਖੋ ਕਿ ਉਹਨਾਂ ਨੇ ਮਤਲਬ ਕਿ ਡਾਕਟਰ ਮੋਹਨਜੀਤ ਦੀ ਕਿਤਾਬ ਪੁੱਛੀ ਗਈ ਸੀ, ਕੂਣੇ ਦਾ ਸੂਰਜ ਕਵਿਤਾ ਸੰਗ੍ਰਹਿ ਕਿਸ ਦਾ ਹੈ। ਤਾਂ ਜੇਕਰ ਕਿਸੇ ਨੇ ਇਹ ਧਿਆਨ ਨਾਲ ਪੜ੍ਹੇ ਹੋਏ ਆ ਸਾਰੇ ਡਾਕਟਰ ਮੋਹਨਜੀਤ ਬਾਰੇ ਜਾਂ ਫਿਰ ਜੋ ਵੀ ਅਵਾਰਡ ਦਿੱਤੇ ਗਏ ਨੇ ਹੁਣ ਤੱਕ ਦੇ ਉਹਨਾਂ ਬਾਰੇ, ਤਾਂ ਫਿਰ ਉਹ ਬੱਚਿਆਂ ਦਾ ਕੁਐਸਚਨ ਗਲਤ ਨਹੀਂ ਹੋਊਗਾ, ਕਿਉਂਕਿ ਇਹ ਸਾਡੇ ਕੋਲ ਸਮਕਾਲ ਦੇ ਵਿੱਚ ਆ ਰਹੇ ਨੇ। ਤਾਂ ਜੋ ਸਮਕਾਲੀ ਸਾਡੇ ਕੋਲ ਸਾਹਿਤਕਾਰ ਨੇ, ਤਾਂ ਉਹ ਮਾਸਟਰ ਕੇਡਰ ਦੇ ਲਈ ਵੀ ਅਤੇ UGC net ਦੇ ਲਈ, ਦੋਨਾਂ ਦੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਨੇ ਅਤੇ ਇਹਨਾਂ ਦਾ ਸਾਨੂੰ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਅਤੇ ਜਿੰਨਾ ਵੀ ਹੋ ਸਕੇ ਇਹਨਾਂ ਬਾਰੇ ਵੱਧ ਤੋਂ ਵੱਧ ਪੜ੍ਹਨਾ ਚਾਹੀਦਾ। ਉਸ ਤੋਂ ਅੱਗੇ ਸੀ 2016 ਦੇ ਵਿੱਚ ਸਵਰਾਜ ਵੀਰ ਨੂੰ ਮੱਸਿਆ ਦੀ ਰਾਤ ਨਾਟਕ ਦੇ ਲਈ, 2017 ਦੇ ਵਿੱਚ ਨਛੱਤਰ ਨੂੰ ਸਲੋ ਡਾਊਨ ਨਾਵਲ ਦੇ ਲਈ, ਡਾਕਟਰ ਮੋਹਨਜੀਤ ਨੂੰ 2018 ਦੇ ਵਿੱਚ ਕੂਣੇ ਦਾ ਸੂਰਜ ਕਵਿਤਾ ਦੇ ਲਈ, ਇਹ ਇਸ ਦੀ ਮੈਂ ਗੱਲ ਕਰ ਰਹੀ ਸੀ ਹੁਣ। 2019 ਦੇ ਵਿੱਚ ਕਿਰਪਾਲ ਕਜ਼ਾਕ ਨੂੰ ਅੰਤਹੀਨ ਕਹਾਣੀ ਸੰਗ੍ਰਹਿ ਦੇ ਲਈ, 2020 ਦੇ ਵਿੱਚ ਜਿਹੜਾ ਗੁਰਦੇਵ ਰੁਪਾਣਾ ਨੂੰ ਆਮ ਤੇ ਖਾਸ ਉਹਨਾਂ ਦੇ ਕਹਾਣੀ ਸੰਗ੍ਰਹਿ ਸੀ, ਉਹਦੇ ਲਈ ਦਿੱਤਾ ਗਿਆ ਸੀ ਅਵਾਰਡ। 2021 ਦੇ ਵਿੱਚ ਖਾਲਿਦ ਹੁਸੈਨ ਸੂਲਾਂ ਦਾ ਸਾਲਣ ਕਹਾਣੀ ਸੰਗ੍ਰਹਿ ਦੇ ਲਈ, 2022 ਦੇ ਵਿੱਚ ਸੁਖਜੀਤ ਨੂੰ ਮੈਂ ਆਇਨ ਕੁਛ ਨਹੀਂ, ਇਹ ਵੀ ਕਹਾਣੀ ਸੰਗ੍ਰਹਿ ਸੀ, ਅਤੇ 2023 ਦੇ ਵਿੱਚ ਸਵਰਨਜੀਤ ਸਵੀ ਨੂੰ ਜਿਹੜਾ ਇਹ ਅਵਾਰਡ ਸੀ, ਉਹ ਉਹਨਾਂ ਦੀ ਮਨ ਦੀ ਚਿੱਪ ਕਵਿਤਾ ਸੰਗ੍ਰਹਿ ਦੇ ਲਈ ਜਿਹੜਾ ਅਵਾਰਡ ਦਿੱਤਾ ਗਿਆ ਸੀ। ਇਹ ਖਾਸ ਕਰਕੇ ਸਾਨੂੰ ਜਿਹੜੇ ਸਮਕਾਲੀ ਨੇ ਉਹਨਾਂ ਬਾਰੇ ਜ਼ਰੂਰ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੇ ਸਮਕਾਲੀ ਸਾਹਿਤਕਾਰ ਹੋਏ ਨੇ, ਉਹਨਾਂ ਦੀਆਂ ਰਚਨਾਵਾਂ ਕਿਹੜੀਆਂ ਨੇ, ਕਿਹੜੀ ਰਚਨਾ ਦੇ ਉੱਪਰ ਜਿਹੜਾ ਉਹਨਾਂ ਨੂੰ ਅਵਾਰਡ ਹੈ ਭਾਰਤੀ ਸਾਹਿਤ ਅਕਾਦਮੀ ਉਹ ਮਿਲ ਚੁੱਕਿਆ ਹੈ। ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਮੇਰਾ ਇਹ ਸੀ ਕਿਉਂਕਿ ਕਈ ਕਈ ਵਾਰ ਸਾਡੇ ਕੋਲ ਲੇਟੈਸਟ ਜੋ ਚੱਲ ਰਿਹਾ ਹੈ ਨਾ ਸਾਹਿਤ ਦੇ ਵਿੱਚ, ਕਈ ਵਾਰ ਸਾਨੂੰ ਉਹ ਜਿਹੜੀਆਂ ਪੁਰਾਣੀਆਂ ਬੁੱਕਸ ਨੇ, ਜਿਹੜੀਆਂ ਨਵੀਂ ਪਬਲਿਸ਼ ਨਹੀਂ ਹੋਈਆਂ, ਭਾਵ ਕਿ ਜੋ ਜਿਸ ਦੇ ਵਿੱਚ ਨਵਾਂ ਨਹੀਂ ਐਡ ਕੀਤਾ ਗਿਆ, ਤਾਂ ਉਹਦੇ ਵਿੱਚ ਮੋਸਟਲੀ ਸਾਨੂੰ 2006 ਤੱਕ ਦੇ ਜਾਂ 7 ਤੱਕ ਦੇ, ਇੱਥੋਂ ਤੱਕ ਦੇ ਜਿਹੜੇ ਸਾਨੂੰ ਉਹ ਭਾਰਤੀ ਸਾਹਿਤ ਅਕਾਦਮੀ ਜਿਹੜੇ ਅਵਾਰਡਾਂ ਬਾਰੇ ਉਹ ਬੁੱਕਸ ਦੇ ਵਿੱਚ ਲਿਖਿਆ ਹੋਇਆ ਮਿਲਦਾ। ਤਾਂ ਕਰਕੇ ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਹੀ ਇਹ ਸੀ ਵੀ ਜਿਹੜੇ ਹੁਣ ਤੱਕ ਅਵਾਰਡ ਮਿਲ ਚੁੱਕੇ ਨੇ ਉਹਦੇ ਬਾਰੇ ਵੀ ਤੁਹਾਨੂੰ ਪਤਾ ਲੱਗ ਸਕੇ ਅਤੇ ਤੁਸੀਂ ਆਪਣੀ ਮਾਸਟਰ ਕੇਡਰ ਦੀ ਅਤੇ UGC net ਦੀ ਤਿਆਰੀ ਹੈ ਜਿਹੜੇ ਉਹ ਵਧੀਆ ਤਰੀਕੇ ਦੇ ਨਾਲ ਕਰ ਸਕੋ। ਮੈਨੂੰ ਆਸ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਤਾਂ ਪਲੀਜ਼ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ।